ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਠੀਕ ਠਾਕ ਹੋ? ਅੱਜ ਪਹੁੰਚੇ ਹੋਏ ਆਂਗੇ ਪ੍ਰੀਤ ਟਰੈਕਟਰ ਐਂਡ ਕੰਬਾਈਨ ਵਾਲਿਆਂ ਦੇ। ਚਲੋ ਜੀ, ਤੁਹਾਨੂੰ ਦਿਖਾਈਏ ਵੀ ਇੱਥੇ ਹੁੰਦਾ ਗਾ ਟਰੈਕਟਰ ਦਾ ਜਨਮ। ਦੇਖ ਸਕਦੇ ਹੋ ਬਈ, ਪ੍ਰੀਤ ਵਾਲਾ ਨਾ ਇੰਜਣ ਚਿਣ ਕੇ ਰੱਖੇ ਪਏ ਨੇ। ਤੁਹਾਨੂੰ ਦਿਖਾਉਣੇ ਆਂਗੇ। ਸਭ ਤੋਂ ਪਹਿਲਾਂ ਤੁਹਾਨੂੰ ਟਰੈਕਟਰ ਦਾ ਇੰਜਣ ਦਿਖਾਉਣੇ ਆ ਨਾ, ਕਿਵੇਂ ਹੁੰਦਾ ਇਹ। ਦੇਖ ਸਕਦੇ ਹੋ ਬਈ, ਚੱਲਦੇ ਆਂਗੇ ਆਪਾਂ ਅੰਦਰ ਨੂੰ। ਇੱਥੇ ਸਾਰੇ ਇੰਜਣ ਪਏ ਨੇ, ਇੱਧਰਲੀ ਸਾਈਡ ਅਸੈਂਬਲ ਕਰਦੇ ਨੇ ਤੇ ਅੱਗੇ ਆ ਚੈਨਾਂ ਦੇ ਉੱਪਰ ਦੀ ਉਹ ਅੱਗੇ ਵਗ ਜਾਂਦਾ ਹਨਾ। ਦੇਖ ਸਕਦੇ ਹੋ ਬਈ ਕਿਵੇਂ ਟੰਗਿਆ ਪਿਆ ਸਮਾਨ, ਉਹ ਉਹਦੇ ਵਿੱਚ ਦੀ ਜਾਂਦਾ ਉੱਪਰ ਮਸ਼ੀਨ ਜੀ ਦੇ। ਤੇ ਉਹ ਸਾਹਮਣੇ ਪਈਆਂ ਨੇ ਬਾਈ ਜੀ ਇਹਨਾਂ ਦੀਆਂ ਸੋਹਾਂ। ਦੇਖ ਸਕਦੇ ਹੋ ਬਾਈ ਜੀ, ਹਰੇ ਅਤੇ ਲਾਲ ਰੰਗ ਦੇ ਨਾ। ਤੇ ਇਹ ਆ ਗਿਆ ਬਾਈ ਜੀ ਇੰਜਣ, ਚੈੱਕ ਕਰੋ ਬਾਈ ਜੀ। ਪ੍ਰੀਤ ਟਰੈਕਟਰ ਦੀ ਗੱਲਬਾਤ ਕਰੀਏ ਤਾਂ ਬਾਈ ਜੀ ਵਧੀਆ ਟਰੈਕਟਰ ਹੈਗਾ, ਸਸਤਾ ਟਰੈਕਟਰ ਆ ਤੇ ਘੱਟ ਖਰਚੇ ਵਾਲਾ ਟਰੈਕਟਰ ਆ, ਯਾਨੀ ਕਿ ਜ਼ਿਮੀਂਦਾਰਾਂ ਦੇ ਹੱਕ ਦਾ ਟਰੈਕਟਰ ਹੈਗਾ। ਚੈੱਕ ਕਰੋ ਬਾਈ ਜੀ ਇੰਜਣ। ਤੇ ਅੱਗੇ ਤੁਹਾਨੂੰ ਲੈ ਕੇ ਚੱਲਾਂਗੇ ਜਿੱਥੇ ਇਹਦੇ ਅਲੱਗ-ਅਲੱਗ ਪਾਰਟ ਜੋੜੇ ਜਾਂਦੇ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ, ਦੇਖ ਸਕਦੇ ਹੋ ਨਾ। ਤੇ ਇੱਥੇ ਬਾਈ ਜੀ ਬੋਨਟ ਫਿਟਿੰਗ ਹੁੰਦੀ ਆ, ਇੱਥੇ ਸਟਿੱਕਰ ਫਿਟਮੈਂਟ ਹੁੰਦੀ ਆ ਤੇ ਇੱਥੇ ਆਇਲ ਫਿਲਿੰਗ ਹੁੰਦੀ ਆ ਨਾ। ਯਾਨੀ ਕਿ ਇਹ ਅਲੱਗ-ਅਲੱਗ ਇਹਦੇ ਡਿਪਾਰਟਮੈਂਟ ਨੇ ਨਾ ਬਾਈ ਜੀ, ਦੇਖ ਸਕਦੇ ਹੋ। ਅਲੱਗ-ਅਲੱਗ ਬੰਦਿਆਂ ਨੂੰ ਅਲੱਗ-ਅਲੱਗ ਕੰਮ ਦੇ ਰੱਖੇ ਨੇ। ਕੋਈ ਟਾਇਰ ਪਾਉਂਦਾ, ਕੋਈ ਤੇਲ ਪਾਉਂਦਾ, ਕੋਈ ਬਾਡੀ ਫਿੱਟ ਕਰ ਦਿੰਦਾ ਹਨਾ, ਦੇਖ ਸਕਦੇ ਹੋ। ਤੇ ਅੱਗੇ ਬਾਈ ਜੀ ਹੁਣ ਅਸੀਂ ਆ ਗਏ ਆ ਇੱਥੇ, ਦੇਖ ਸਕਦੇ ਹੋ ਬਾਈ ਜੀ, ਇੱਥੇ ਕਰੇਨਾਂ ਬਣਦੀਆਂ ਨੇ, ਕਰੇਨਾਂ, ਹਾਈਡਰੇ ਹਨਾ। ਚੈੱਕ ਕਰੋ ਬਾਈ ਜੀ। ਤੇ ਸਭ ਤੋਂ ਪਹਿਲਾਂ ਤਾਂ ਆਹੀ ਦੇਖੋ ਅੱਗੇ ਹੁਣ ਜਿਵੇਂ ਮੱਕੀ ਵਾਲਾ ਸੀਜ਼ਨ ਆ ਨਾ, ਉਹਦੇ ਵਾਸਤੇ ਬਾਈ ਜੀ ਇਹ ਕਟਰ ਤਿਆਰ ਕੀਤੇ ਹੋਏ ਨੇ। ਕਟਰ ਤਿਆਰ ਕੀਤੇ ਨੇ ਵੀ ਆ ਜਾਓ, ਲੈ ਜਾਓ ਤੇ ਕਰ ਲਓ ਟਰੈਕਟਰ ਤੇ ਫਿੱਟ। ਠੀਕ ਹੈ ਜੀ, ਚਲੋ ਹੁਣ ਅੱਗੇ ਚੱਲਦੇ ਆਂਗੇ। ਤੇ ਇਹ ਬਾਈ ਦੇਖ ਸਕਦੇ ਨਾ, ਇੱਥੇ ਕਰੇਨਾਂ ਫਿੱਟ ਹੁੰਦੀਆਂ ਨੇ, ਜਿੱਦਾਂ ਉਹ ਪਿੱਛੇ ਆਪਾਂ ਤੁਹਾਨੂੰ ਟਰੈਕਟਰ ਦਿਖਾਏ ਨੇ ਨਾ, ਉਦਾਂ ਹੀ ਹੁੰਦਾ ਬਾਈ, ਦੇਖ ਸਕਦੇ ਹੋ ਨਾ, ਇਦਾਂ ਹੀ ਹੁੰਦਾ ਕਿ ਇਹਦਾ ਥੱਲੇ ਵਾਲਾ ਬੇਸ ਤੇ ਉਹਦੇ ਵਿੱਚ ਰੱਖ ਕੇ ਇੰਜਣ ਕਰ ਦਿੰਦੇ ਨੇ ਬਾਈ ਜੀ ਤਿਆਰ। ਚੈੱਕ ਕਰੋ ਬਾਈ ਜੀ। ਉਸ ਤੋਂ ਬਾਅਦ ਇਹ ਤੁਹਾਨੂੰ ਹੋਰ ਚੀਜ਼ ਦਿਖਾਉਣੀ ਹੈਗੀ। ਇਹ ਆ ਗਿਆ ਇਹਦਾ ਕੈਬਿਨ। ਇੱਕ ਕੈਬਿਨ ਹੁੰਦਾ ਹੈਗਾ, ਏਸੀ ਕੈਬਿਨ ਵੀ ਤੁਸੀਂ ਕਰਵਾ ਸਕਦੇ ਹੋ ਕਹਿੰਦੇ, ਇਹ ਆਪਦੀ ਆਪਦੀ ਯਾਨੀ ਕਿ ਡਿਮਾਂਡ ਦੇ ਉੱਪਰ ਹੁੰਦਾ ਹੈਗਾ। ਜਿਹੜੇ ਮੇਰੇ ਵੀਰ ਨੂੰ ਜਿਹੋ ਜਿਹਾ ਵੀ ਕੈਬਿਨ ਚਾਹੀਦਾ ਨਾ, ਉਹੋ ਜਿਹਾ ਕੈਬਿਨ ਤੁਹਾਨੂੰ ਤਿਆਰ ਕਰਕੇ ਦੇ ਦੇਣਗੇ। ਉਸ ਤੋਂ ਬਾਅਦ ਹੈ ਨਾ, ਦੇਖ ਸਕਦੇ ਹੋ ਜਿਵੇਂ ਇੱਧਰ ਤਿਆਰ ਹੋ ਜਾਂਦਾ, ਇਸ ਤੋਂ ਬਾਅਦ ਇਹ 'ਤੇ ਕੈਬਿਨ ਰੱਖ ਦੇਣਗੇ ਨਾ। ਤੇ ਉਹ ਤਿਆਰ ਹੋ ਗਈ ਬਾਈ ਜਮਾਂ ਸਾਰੀ। ਉਸ ਤੋਂ ਬਾਅਦ ਇਦਾਂ ਕਰਕੇ ਇਹਦੀ ਚੈਕਿੰਗ ਹੁੰਦੀ ਹੈ ਨਾ, ਦੇਖ ਸਕਦੇ ਹੋ। ਸਾਰਾ ਕੁਝ ਘੁਮਾ ਕੇ ਦੇਖਦੇ ਨੇ ਵੀ ਇਹ ਦੇਖਿਓ, ਇਹ ਮਿੱਟੀ ਚੱਕੀ ਤੇ ਡੋਲਤੀ ਨਾ ਬਾਈ ਜੀ। ਦੇਖ ਸਕਦੇ ਬਾਈ, ਕਿਵੇਂ ਲੱਗਿਆ ਬਾਈ ਜੀ ਅੱਜ ਦਾ ਵਲੌਗ? ਨਿੱਕਾ ਜਿਹਾ ਵਲੌਗ ਸੀਗਾ, ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। ਧੰਨਵਾਦ ਜੀ।